ਉਪ ਰਾਸ਼ਟਰਪਤੀ ਚੋਣਾਂ ਦੇ ਵਿੱਚ NDA ਦੀ ਵੱਡੀ ਜਿੱਤ ਹੋਈ ਹੈ। ਸੀਪੀ ਰਾਧਾਕ੍ਰਿਸ਼ਨਨ ਹੋਣਗੇ ਨਵੇਂ ਉਪ ਰਾਸ਼ਟਰਪਤੀ। ਤਾਂ ਸੀਪੀ ਰਾਧਾਕ੍ਰਿਸ਼ਨਨ ਨੂੰ ਮਿਲਣਗੀਆਂ ਟੋਟਲ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਦੇ ਪੱਖ ਦੇ ਵਿੱਚ ਕ੍ਰਾਸ VOTING ਵੀ ਹੋਈ ਹੈ। ਦੱਸ ਦਈਏ ਕਿ NDA ਦੇ ਹੱਕ ਦੇ ਵਿੱਚ ਚੌਦਾਂ ਐਮਪੀਜ਼ ਨੇ ਕ੍ਰਾਸ VOTING ਕੀਤੀ ਹੈ। ਤਾਂ ਇੰਡੀਆ ਗੱਠਜੋੜ ਦੇ ਬੀ ਸੁਦਰਸ਼ਨ ਰੈੱਡੀ ਨੂੰ ਹਰਾ ਕੇ ਸੀਪੀ ਰਾਧਾਕ੍ਰਿਸ਼ਨਨ ਦੇ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਪ੍ਰਧਾਨ ਮੰਤਰੀ ਮੋਦੀ ਨੇ ਮੁਲਾਕਾਤ ਕਰਕੇ ਸੀਪੀ ਰਾਧਾਕ੍ਰਿਸ਼ਨਨ ਨੂੰ ਵਧਾਈ ਇਸ ਮੌਕੇ ਦਿੱਤੀ ਹੈ। ਤਾਂ ਚਾਰ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਦਰਜ ਕੀਤੀ ਗਈ ਹੈ ਸੀਪੀ ਰਾਧਾਕ੍ਰਿਸ਼ਨਨ ਦੇ ਵੱਲੋਂ ਤੇ ਹੁਣ ਸੀਪੀ ਰਾਧਾਕ੍ਰਿਸ਼ਨਨ ਹੋਣਗੇ ਨਵੇਂ ਉਪ ਰਾਸ਼ਟਰਪਤੀ। ਤਾਂ ਉਪ ਰਾਸ਼ਟਰਪਤੀ ਚੋਣਾਂ ਦੇ ਵਿੱਚ NDA ਦੀ ਇਹ ਸ਼ਾਨਦਾਰ ਜਿੱਤ ਹੋਈ ਹੈ, ਜਿਸ ਦੇ ਵਿੱਚ ਕਰੀਬ ਚਾਰ ਸੌ ਬਵੰਜਾ ਵੋਟਾਂ ਦਾ ਜੋ ਫਾਸਲਾ ਸੀ, ਰਾਧਾਕ੍ਰਿਸ਼ਨਨ ਦੇ ਪੱਖ ਦੇ ਵਿੱਚ ਕ੍ਰਾਸ VOTING ਵੀ ਹੋਈ ਹੈ। ਦੱਸਦੇ ਕਿ NDA ਦੇ ਹੱਕ ਦੇ ਵਿੱਚ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰਾਸ VOTING ਇਸ ਮੌਕੇ ਕੀਤੀ ਗਈ ਹੈ। ਤਾਂ ਇੰਡੀਆ ਗੱਠਜੋੜ ਤੇ ਬੀ ਸੁਦਰਸ਼ਨ ਰੈੱਡੀ ਨੂੰ ਹਰਾ ਕੇ ਸੀਪੀ ਰਾਧਾਕ੍ਰਿਸ਼ਨਨ ਜੋ ਨੇ ਨਵੇਂ ਉਪ ਰਾਸ਼ਟਰਪਤੀ ਬਣ ਚੁੱਕੇ ਨੇ। ਦੱਸਦੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਮੁਲਾਕਾਤ ਕਰਕੇ ਸੀਪੀ ਰਾਧਾਕ੍ਰਿਸ਼ਨਨ ਨੂੰ ਵਧਾਈ ਦਿੱਤੀ ਹੈ ਤੇ ਤਸਵੀਰਾਂ ਵੀ ਦੇਖ ਸਕਦੇ ਹੋ। ਔਰ NDA ਦੇ ਹੱਕ ਦੇ ਵਿੱਚ ਕਰੀਬ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰਾਸ VOTING ਕੀਤੀ ਗਈ ਹੈ, ਪਰ ਹਾਲਾਂਕਿ ਵੋਟਾਂ ਦੇ ਵਿੱਚ ਜੋ ਫਰਕ ਬਹੁਤ ਵੱਡਾ ਚਾਰ ਸੌ ਬਵੰਜਾ ਵੋਟਾਂ ਦਾ ਫਰਕ ਸੀ, ਜਿਸ ਦੇ ਤਹਿਤ ਇਹ ਜਿੱਤ ਦਰਜ ਕੀਤੀ ਗਈ ਹੈ ਸੀਪੀ ਰਾਧਾਕ੍ਰਿਸ਼ਨਨ ਵੱਲੋਂ ਤੇ ਹੁਣ ਨਵੇਂ ਉਪ ਰਾਸ਼ਟਰਪਤੀ ਹੋਣਗੇ ਸੀਪੀ ਰਾਧਾਕ੍ਰਿਸ਼ਨਨ। ਹਾਲਾਂਕਿ ਇਹ ਪਹਿਲਾਂ ਹੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਹੋ ਸਕਦਾ ਹੈ ਸੀਪੀ ਰਾਧਾਕ੍ਰਿਸ਼ਨਨ ਹੀ ਬਣਨ, ਪਰ ਹੁਣ ਜਿੱਤ ਬਿਲਕੁਲ ਸਾਫ਼ ਹੋ ਚੁੱਕੀ ਹੈ ਕਿਉਂਕਿ ਸੀਪੀ ਰਾਧਾਕ੍ਰਿਸ਼ਨਨ ਨਵੇਂ ਉਪ ਰਾਸ਼ਟਰਪਤੀ ਬਣ ਚੁੱਕੇ ਨੇ। ਚਾਰ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤ ਦਰਜ ਕੀਤੀ ਗਈ ਹੈ। ਕਾਬਿਲ ਗੌਰ ਇਹ ਵੀ ਹੈ ਕਿ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰੋਸ VOTING ਕੀਤੀ ਗਈ ਹੈ। NDA ਦੇ ਹੱਕ ਦੇ ਵਿੱਚ ਚੌਦਾਂ ਐਮਪੀਜ਼ ਦੇ ਵੱਲੋਂ ਕ੍ਰਾਸ VOTING ਕੀਤੀ ਗਈ।
बुच्ची रेड्डी सुदर्शन रेड्डी को तीन सौ प्रथम वरीयता के मत प्राप्त हुए और श्री सीपी राधाकृष्णन को चार सौ बावन प्रथम वरीयता के मत प्राप्त हुए। चूंकि श्री सीपी राधाकृष्णन को अपेक्षित कोटे से अधिक वरीयता के मत प्राप्त हुए, इसलिए राष्ट्रपतीय और उपराष्ट्रपतीय निर्वाचन नियम उन्नीस सौ चौहत्तर के नियम पैंतीस के साथ पठित राष्ट्रपतीय और उपराष्ट्रपतीय निर्वाचन अधिनियम उन्नीस सौ बावन की धारा ग्यारह के अंतर्विष्ट उपबंधों के अनुसरण में मैं पीसी मोदी, उपराष्ट्रपतीय निर्वाचन दो हज़ार पच्चीस के निर्वाचन अधिकारी एतद् द्वारा घोषित करता हूं कि श्री सीपी राधाकृष्णन भारत के उपराष्ट्रपति के पद पर विधिवत निर्वाचित हुए हैं।
ਤਾਂ ਉਧਰ ਹੜ੍ਹਾਂ ਦੇ ਵਿਚਾਲੇ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਖੇਤਾਂ ਦੇ ਵਿੱਚ ਪਹਾੜਾਂ ਤੋਂ ਲਾਲ ਮਿੱਟੀ ਰੁੜ ਕੇ ਆਈ ਹੈ, ਜੋ ਖੇਤਾਂ ਦੇ ਲਈ ਕਾਫੀ ਲਾਹੇਵੰਦ ਹੈ ਤੇ ਤੱਤਾਂ ਦਾ ਪਤਾ ਲਗਾਉਣ ਦੇ ਲਈ ਇਸ ਦੀ ਜਾਂਚ ਕੀਤੀ ਜਾਵੇਗੀ।
ਹੜ੍ਹਾਂ ਦੇ ਕਾਰਨ ਪੰਜਾਬ ਭਰ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਿਸਾਨਾਂ ਦੀ ਲੱਖਾਂ ਏਕੜ ਫਸਲ ਬਰਬਾਦ ਹੋ ਗਈ ਹੈ ਤੇ ਇਸ ਦੇ ਵਿਚਾਲੇ ਹਿਮਾਚਲ ਪ੍ਰਦੇਸ਼ ਤੋਂ ਵੱਡੇ ਪੱਧਰ ਤੇ ਮਿੱਟੀ ਤੇ ਰੇਤ ਵੀ ਰੁੜ ਕੇ ਆਈ ਹੈ, ਜੋ ਕਈ ਕਈ ਫੁੱਟ ਖੇਤਾਂ ਦੇ ਵਿੱਚ ਜਮ੍ਹਾਂ ਹੋ ਗਈ ਹੈ। ਤੇ ਇਸ ਮਿੱਟੀ ਨੂੰ ਲੈ ਕੇ ਪੀਏਯੂ ਦੇ ਵਾਈਸ ਚਾਂਸਲਰ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਹੜ੍ਹਾਂ ਦੇ ਵਿੱਚ ਪਹਾੜੀ ਲਾਲ ਮਿੱਟੀ ਰੁੜ ਕੇ ਆਈ ਹੈ, ਇਸ ਦਾ ਰੇਤਲੀਆਂ ਜ਼ਮੀਨਾਂ ਨੂੰ ਵੱਡਾ ਫਾਇਦਾ ਮਿਲ ਸਕਦਾ ਹੈ। ਲਾਲ ਮਿੱਟੀ ਕਈ ਤੱਤਾਂ ਦੇ ਨਾਲ ਭਰਪੂਰ ਹੁੰਦੀ ਹੈ।
ਇੱਕ ਮਿੱਟੀ ਆ ਰਹੀ ਲਾਲ ਰੰਗ ਦੀ, ਤੇ ਲਾਲ ਜਿਹਨੂੰ ਸਿਲਟ ਵੀ ਕਹਿੰਦੇ ਆ, ਤੇ ਈਵਨ ਜਿਹੜੀਆਂ ਹੁਣ ਸਾਡੀਆਂ ਫਸਲਾਂ ਵੀ ਖੜੀਆਂ ਨੇ ਉਹਦੇ ਉੱਤੇ ਵੀ ਚੜ੍ਹ ਗਈ ਹੈ, ਫਸਲਾਂ ਵੀ ਤੇ ਉੱਤੇ ਲਾਲੀ ਆਉਂਦੀ ਹੈ। ਇਹ ਦੋ ਤਰ੍ਹਾਂ ਦੇ, ਇਹਦਾ ਫਾਇਦਾ ਵੀ ਹੈ, ਇਹਦਾ ਨੁਕਸਾਨ ਵੀ ਹੈ। ਤੇ ਇਹਦਾ ਫਾਇਦਾ ਇਹ ਹੋ ਸਕਦਾ ਕਿ ਜਿੱਥੇ ਸਾਡੀ ਸੈਂਡੀ ਸੋਇਲ ਹੈ, ਰੇਤਲੀ ਜ਼ਮੀਨ ਹੈ, ਉਹਦੇ 'ਚ ਜਦੋਂ ਸਿਲਟ ਪਊਗੀ ਉਹ ਦਰਮਿਆਨੀ ਹਾਲਤਾਂ 'ਚ ਆ ਜਾਊਗੀ, ਤੇ ਇੱਕ ਤਾਂ ਉਹ ਫਾਇਦਾ ਉਹਦਾ ਹੋਊਗਾ, ਮਿੱਟੀ ਦੀ ਜਿਹੜੀ ਫਿਜ਼ੀਕਲ ਸਟਰਕਚਰ ਹੈ ਨਾ ਉਹ ਵ- ਵਧੀਆ ਹੋ ਜਾਊਗੀ।
ਉੱਥੇ vice chancellor doctor Satveer Singh Gosal ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਭਾਰੀ ਜ਼ਮੀਨ ਦੇ ਵਿੱਚ ਲਾਲ ਮਿੱਟੀ ਆਉਣ ਦਾ ਨੁਕਸਾਨ ਵੀ ਹੋ ਸਕਦਾ ਹੈ।
ਇਹਦਾ ਨੁਕਸਾਨ ਇਹ ਹੈ ਕਿ ਜਿੱਥੇ ਸਾਡੀ ਹੈਵੀ ਜ਼ਮੀਨ ਹੈ, ਜਿਹਨੂੰ ਅਸੀਂ ਭਾਰੀਆਂ ਜ਼ਮੀਨਾਂ ਕਹਿੰਦੇ ਹਾਂ, ਤੇ ਉਹਦੇ ਵਿੱਚ ਜੀ ਜੀ ਭਾਰੀਆਂ ਜ਼ਮੀਨਾਂ ਦੇ ਵਿੱਚ ਜਦੋਂ ਇਹ ਆਏਗੀ ਤੇ ਉਹਦੇ ਵਿੱਚ ਇਹ ਇੱਕ ਸੀਮੈਂਟ ਦਾ ਕੰਮ ਵੀ ਕਰਦੀ ਹੈ। ਸਿਲਟ ਜਿਹੜੀ ਹੁੰਦੀ ਹੈ ਸੀਮੈਂਟ ਦੀ ਤਰ੍ਹਾਂ ਉੱਤੇ ਬ- ਇਹ ਛਾ- ਬਹਿ ਜਾਂਦੀ ਹੈ। ਹੁਣ ਜਿਹੜੀਆਂ ਭਾਰੀਆਂ ਜ਼ਮੀਨਾਂ ਉੱਤੇ ਸਿਲਟ ਆਏਗੀ ਨਾ, ਤੇ ਉਹ ਹੌਲੀ ਹੌਲੀ ਜਦੋਂ ਬਾਰਿਸ਼ਾਂ ਹੁੰਦੀਆਂ, ਅਸੀਂ ਪਾਣੀ ਲਾਉਂਦੇ ਖੇਤਾਂ ਨੂੰ, ਇਹ ਜਿਹੜੀ ਬਹੁਤ ਫਾਈਨ ਪਾਰਟੀਕਲ ਹੁੰਦੇ ਨੇ ਇਹ ਮਿੱਟੀ ਦੇ ਵਿੱਚ ਹੇਠਾਂ ਜਾ ਕੇ ਹਾਰਡ ਪੈਨ ਵੀ ਬਣਾ ਸਕਦੇ ਨੇ। ਜਿਵੇਂ ਸੀਮੈਂਟ ਦਾ ਅਸੀਂ ਪਲਸਤਰ ਲਾ ਦਿੰਦੇ ਨਾ, ਉਹ ਹਾਰਡ ਪੈਨ ਵੀ ਬਣ ਸਕਦਾ।
ਵਾਈਸ ਚਾਂਸਲਰ ਨੇ ਕਿਹਾ ਕਿ ਪਹਾੜਾਂ ਤੋਂ ਆਈ ਲਾਲ ਮਿੱਟੀ ਦੀ ਜਾਂਚ ਕੀਤੀ ਜਾਵੇਗੀ ਤੇ ਤੱਤਾਂ ਦਾ ਪਤਾ ਲਗਾਇਆ ਜਾਵੇਗਾ।
ਪਰ ਉਹ ਕਿੰਨੇ ਕੁ ਉਹਦੇ 'ਚ ਤੱਤ ਨੇ, ਉਹ ਹੁਣ ਅਸੀਂ ਇਹਦੇ ਟੈਸਟ ਕਰਾਂਗੇ। ਜਿਹੜੀ ਸਿਲਟ ਆ ਰਹੀ ਹੈ, ਲਾਲ ਮਿੱਟੀ ਆ ਰਹੀ ਹੈ, ਉਹਨੂੰ ਅਸੀਂ ਟੈਸਟ ਕਰਾਂਗੇ, ਚੈੱਕ ਕਰਾਂਗੇ ਉਹਦੇ 'ਚ ਨਾਈਟ੍ਰੋਜਨ ਕਿੰਨੀ ਹੈ, ਫਾਸਫੋਰਸ ਕਿੰਨੀ ਹੈ, ਪੋਟਾਸ਼ ਕਿੰਨੀ ਹੈ, ਕਿਆ ਉਹ ਸਾਡੇ ਤੋਂ ਕਿੰਨੀ ਕੁ ਘੱਟ ਹੈ ਜਾਂ ਸਾਡੇ ਬਰਾਬਰ ਹੈ ਤੇ ਜਾਂ ਸਾਡੇ ਤੋਂ ਉੱਤੇ ਹੈ।
ਜ਼ਿਕਰਯੋਗ ਹੈ ਕਿ ਖੇਤਾਂ ਦੇ ਵਿੱਚ ਆਈ ਰੇਤ ਨੂੰ ਲੈ ਕੇ ਪੰਜਾਬ ਸਰਕਾਰ ਨੇ ਜਿਸ ਦਾ ਖੇਤ ਉਸ ਦੀ ਰੇਤ ਨਾਮ ਦੀ ਸਕੀਮ ਵੀ ਲਿਆਂਦੀ ਹੈ, ਜਿਸ ਦੇ ਤਹਿਤ ਕਿਸਾਨਾਂ ਨੂੰ ਇਕੱਤੀ ਦਸੰਬਰ ਤੱਕ ਖੇਤਾਂ ਦੇ ਵਿੱਚੋਂ ਰੇਤ ਕੱਢਣ ਦੀ ਇਜਾਜ਼ਤ ਦਿੱਤੀ ਹੈ, ਕਿਉਂਕਿ ਰੇਤਾ ਕੱਢਣ ਤੇ ਜ਼ਮੀਨ ਪੱਧਰੀ ਕਰਨ ਦੇ ਬਾਅਦ ਹੀ ਅਗਲੀ ਫਸਲ ਦੀ ਬਿਜਾਈ ਸੰਭਵ ਹੋ ਸਕੇਗੀ। ਲੁਧਿਆਣਾ ਤੋਂ ਰਜਿੰਦਰ ਕੁਮਾਰ, News18 Punjab.